ਔਰਤਾਂ ਨੂੰ 1000 ਰੁਪਏ ਦਾ ਵਾਅਦਾ, ਠੀਕ ਹੈ, ਸਾਰੇ ਪੰਜਾਬ ਦਾ ਸਿਸਟਮ ਜਿਹੜਾ ਇਹਨਾਂ ਨੇ ਖਰਾਬ ਕੀਤਾ ਸੁੱਤੀ ਸਰਕਾਰ ਨੂੰ ਜਗਾਉਣ ਲਈ। ਤੇ ਸਾਡੀ ਟੀਮ ਨੇ ਸਾਰਿਆਂ ਨੇ ਅੱਜ ਸੀਐਮ ਭਗਵੰਤ ਮਾਨ ਨੂੰ ਘੇਰਿਆ, ਜਿੱਥੇ ਕਿ ਤੁਸੀਂ ਦੇਖ ਸਕਦੇ ਹੋ ਪੰਜਾਬ ਦਾ ਲੁਧਿਆਣੇ ਦੇ ਹਾਲਾਤ ਜਿੱਥੇ ਬੱਤਰ ਹੋ ਰਹੇ ਹੈ।
ਤੁਹਾਨੂੰ ਲੋਕਾਂ ਨੇ ਇੱਕ ਉਮੀਦ ਦੇ ਤਹਿਤ ਤੁਹਾਨੂੰ ਸਰਕਾਰ ਬਣਾ ਕੇ ਤੁਹਾਨੂੰ ਮੁੱਖ ਮੰਤਰੀ ਬਣਾਇਆ ਸੀ, ਉਹ ਤੁਹਾਨੂੰ ਲਾਹਣ ਦਾ ਵੀ ਦਮ ਰੱਖਦੇ ਆ। ਸੋ ਜਿਹੜਾ ਅਹੁਦਾ ਹੈ ਉਹ ਹਮੇਸ਼ਾ ਨਹੀਂ ਰਹਿੰਦਾ। ਸਰਕਾਰ ਜੇ ਅੱਜ ਤੁਹਾਡੀ ਹੈ, ਕੱਲ ਹੋਰ ਕਾਂਗਰਸ ਦੀ ਵੀ ਆਣੀ ਹੈ।
ਦੇਖੋ, ਇੱਕ ਦੋ ਲੋਕਾਂ ਦੇ ਘਰ ਢਾਹ ਕੇ ਸੋਸ਼ਲ ਮੀਡੀਆ ਤੇ ਆਪਣੀਆਂ ਪੋਸਟਾਂ ਪਾ ਕੇ ਇਹ ਨਸ਼ੇ ਨੂੰ ਖਤਮ ਕਰਨ ਦੀ ਮੁਹਿੰਮ ਇਹਨਾਂ ਦੀ ਫੇਲ ਆ। ਅੱਜ ਲੋਕਾਂ ਦੇ ਮੁਹੱਲਿਆਂ 'ਚ ਜਾ ਕੇ ਦੇਖੋ, ਲੋਕਾਂ ਦੇ ਹੱਥਾਂ 'ਚ ਜਿਹੜੇ ਨਸ਼ਾ ਵੇਚਣ ਵਾਲੇ ਉਹਨਾਂ ਦੇ ਕਾਗਜ਼ਾਂ ਤੇ ਨਾਮ ਲਿਖੇ ਹੋਏ ਆ ਵੀ ਪੁਲਿਸ ਕੀ ਕਰ ਰਹੀ ਆ।
50 ਸਾਥੀ ਘੱਟੋ ਘੱਟ ਨੂੰ ਗ੍ਰਿਫਤਾਰ ਕੀਤਾ ਗਿਆ, ਜਿਹਦੇ ਵਿੱਚ ਕਿਸੇ ਨੂੰ ਦੁੱਗਰੀ ਥਾਣੇ ਦੇ ਵਿੱਚ ਲੈ ਕੇ ਜਾਇਆ ਗਿਆ, ਕਿਸੇ ਨੂੰ ਆਤਮ ਪਾਰਕ ਚੌਂਕੀ ਦੇ ਵਿੱਚ ਲਿਜਾਇਆ ਗਿਆ, ਸਾਨੂੰ ਸ਼ਿਮਲਾਪੁਰੀ ਚੌਂਕੀ ਦੇ ਥਾਣੇ ਦੇ ਵਿੱਚ ਲੈ ਕੇ ਜਾਇਆ ਗਿਆ।
ਅੱਜ ਅੰਮ੍ਰਿਤਸਰ ਫਿਲੌਰ 'ਚ ਜਿਹੜਾ ਅੱਜ ਇਹਨਾਂ ਨੇ ਬਾਬਾ ਸਾਹਿਬ ਦੀ ਫੋਟੋ ਤੇ ਜਿਨ੍ਹਾਂ ਨੇ ਕੀਤਾ, ਉਹਦੇ ਵਾਸਤੇ ਸਰਕਾਰ ਬਿਲਕੁਲ ਮੂੰਹ ਬੰਦ ਕਰਕੇ ਬੈਠੀ ਹੈ। ਸਮਝ ਤੋਂ ਬਾਹਰ ਹੈ ਵੀ ਸਰਕਾਰ ਚਾਹੁੰਦੀ ਕੀ ਹੈ। ਇਸ ਕਰਕੇ ਯੂਥ ਕਾਂਗਰਸ ਦੀ ਸਾਡੀ ਟੀਮ ਨੇ ਪ੍ਰਦਰਸ਼ਨ ਕੀਤਾ ਇਹਨਾਂ ਵਾਸਤੇ।
ਆਜ਼ਾਦੀ ਦੀ ਲੜਾਈ ਦੇ ਵਿੱਚ ਵੀ ਆਪਣਾ ਯੋਗਦਾਨ ਪਾਇਆ ਤੇ ਇਹ ਭਾਰਤ ਦੇਸ਼ ਦੀ ਏਕਤਾ ਅਖੰਡਤਾ ਨੂੰ ਬਚਾਉਣ ਦੇ ਲਈ ਵੀ ਆਪਣਾ ਯੋਗਦਾਨ ਪਾਉਂਦੇ ਰਹੇ ਹੈ। ਸੋ ਉਹਨਾਂ ਉਸ ਗਾਂਧੀ ਦੇ ਅਸੀਂ ਨਾਲ ਦੇ ਲੋਕ ਹਾਂ। ਸੋ ਅੱਜ ਸੋ ਇਹ ਜਿਹੜੀ ਜਦੋਂ ਦੇ ਸੱਤਾ ਦੇ ਵਿੱਚ ਨਹੀਂ ਸੀ, ਉਦੋਂ ਵੱਡੇ ਵੱਡੇ ਵਾਅਦੇ ਕਰਦੇ ਸੀਗੇ ਕਿ ਆਪਾਂ ਇੱਕ ਨਵਾਂ ਪੰਜਾਬ ਸਿਰਜਾਂਗੇ, ਲੇਕਿਨ ਅੱਜ ਪੰਜਾਬ 3 ਸਾਲ ਸਰਕਾਰ ਬਣੀ ਨੂੰ ਹੋ ਗਏ, ਜਿਹੜੇ ਵਾਅਦੇ ਇਹਨਾਂ ਨੇ ਕੀਤੇ ਸੀ ਸਭ ਝੂਠੇ, ਝੂਠ ਦਾ ਪੁਲੰਦਾ ਨਜ਼ਰ ਆ ਰਹੇ ਆ।
Ludhiana Live ਵੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਨਿਤਿਨ ਤਿਵਾੜੀ। ਲੁਧਿਆਣਾ ਦੇ ਵਿੱਚ ਗੱਲ ਕਰੀਏ ਤਾਂ ਪੰਜਾਬ ਸਰਕਾਰ, ਪੰਜਾਬ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ ਲਗਾਤਾਰ ਲੁਧਿਆਣਾ ਦੇ ਵਿੱਚ ਕਈ ਰੈਲੀਆਂ ਜਿਹੜੀਆਂ ਕੱਢੀਆਂ ਗਈਆਂ। ਸੋ ਦੱਸ ਦਈਏ ਕਿ ਯੁੱਧ ਨਸ਼ਿਆਂ ਵਿਰੁੱਧ ਉਹਨਾਂ ਵੱਲੋਂ ਵੀ ਰੈਲੀ ਕੱਢੀ ਗਈ। ਤਾਂ ਲਗਾਤਾਰ ਲੁਧਿਆਣਾ ਵਾਸੀਆਂ ਤੇ ਪੰਜਾਬ ਵਾਸੀਆਂ ਵਾਸਤੇ ਉਹਨਾਂ ਵੱਲੋਂ ਵੱਖ-ਵੱਖ ਉਪਰਾਲੇ ਜਿਹੜੇ ਆ ਲਗਾਤਾਰ ਕੀਤੇ ਜਾ ਰਹੇ ਨੇ। ਸੋ ਅੱਜ ਦੱਸ ਦਈਏ ਕਾਂਗਰਸ ਦੇ ਜਿਹੜੇ ਯੂਥ ਸੀਨੀਅਰ ਲੀਡਰ ਨੇ ਉਹਨਾਂ ਵੱਲੋਂ ਪ੍ਰੋਟੈਸਟ ਕੀਤਾ ਗਿਆ ਲੁਧਿਆਣਾ ਦੇ, ਬਿਲਕੁਲ ਲੁਧਿਆਣਾ ਦੇ ਉਸ ਜਗ੍ਹਾ ਤੇ ਗਿੱਲ ਚੌਕ ਦੇ ਵਿੱਚ ਉਹਨਾਂ ਵੱਲੋਂ ਪ੍ਰੋਟੈਸਟ ਕੀਤਾ ਜਾ ਰਿਹਾ ਸੀਗਾ। ਤਾਂ ਉਸ ਤੋਂ ਪ੍ਰੋਟੈਸਟ ਦੇ ਦੌਰਾਨ ਪ੍ਰਸ਼ਾਸਨ ਵੱਲੋਂ ਅਫਰਾ ਤਫਰੀ ਜਿਹੜੀ ਹੈ, ਦੇਖ ਸਕਦੇ ਹੋ ਕਿ ਪ੍ਰਸ਼ਾਸਨ ਵੀ ਪਹੁੰਚਿਆ ਤੇ ਪ੍ਰੋਟੈਸਟ ਜਿਹੜੇ ਕਰ ਰਹੇ ਸੀਗੇ ਨੌਜਵਾਨ, ਜਿਹੜੇ ਯੂਥ ਪ੍ਰਧਾਨ ਸਾਡੇ ਨਾਲ ਮੌਜੂਦ ਨੇ। ਸੋ ਜਾਣਕਾਰੀ ਲੈਣੇ ਕਿ ਆਖਿਰ ਕੀ ਹੋਇਆ ਸੀਗਾ ਉਸ ਜਗ੍ਹਾ ਦੇ ਵਿੱਚ, ਗਿੱਲ ਚੌਕ ਦੇ ਵਿੱਚ, ਤੇ ਉਸ ਤੋਂ ਬਾਅਦ ਪ੍ਰੋਟੈਸਟ ਉਹਨਾਂ ਨੂੰ ਕਰਨਾ ਪਿਆ, ਕਾਰਨ ਕੀ ਸੀਗਾ, ਸਾਰੀ ਜਾਣਕਾਰੀ ਜਿਹੜੀ ਹੈ ਲੈ ਲੈਂਦੇ ਹਾਂ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਬਾਈ ਜੀ, ਨਾਮ ਕੀ ਹੈ ਤੁਹਾਡਾ ਪੂਰਾ ਕੀ?
ਮੈਂ ਜ਼ਿਲ੍ਹਾ ਪ੍ਰਧਾਨ ਯੂਥ ਕਾਂਗਰਸ ਦੇ ਹੈਪੀ ਲਾਲੀ। ਅੱਜ ਸਾਡੇ ਸਾਥੀਆਂ ਨੇ ਤੇ ਸਾਡੀ ਟੀਮ ਨੇ ਸਾਰਿਆਂ ਨੇ ਅੱਜ ਸੀਐਮ ਭਗਵੰਤ ਮਾਨ ਨੂੰ ਘੇਰਿਆ, ਜਿੱਥੇ ਕਿ ਤੁਸੀਂ ਦੇਖ ਸਕਦੇ ਹੋ ਪੰਜਾਬ ਦਾ ਲੁਧਿਆਣੇ ਦੇ ਹਾਲਾਤ ਜਿੱਥੇ ਬੱਤਰ ਹੋ ਰਹੇ ਹੈ, ਗੁੰਡਾਗਰਦੀ ਦਾ ਨੰਗਾ ਨਾਚ, ਲੋਕਾਂ 'ਚ ਦਹਿਸ਼ਤ ਦਾ ਮਾਹੌਲ, ਠੀਕ ਹੈ, ਯੁਵਾਵਾਂ ਨੂੰ ਨੌਕਰੀਆਂ ਦੇ ਵਾਅਦੇ, ਔਰਤਾਂ ਨੂੰ 1000 ਰੁਪਏ ਦਾ ਵਾਅਦਾ, ਠੀਕ ਹੈ, ਸਾਰੇ ਪੰਜਾਬ ਦਾ ਸਿਸਟਮ ਜਿਹੜਾ ਇਹਨਾਂ ਨੇ ਖਰਾਬ ਕੀਤਾ ਸੁੱਤੀ ਸਰਕਾਰ ਨੂੰ ਜਗਾਉਣ ਲਈ।
ਅੱਜ ਸੀਐਮ ਭਗਵੰਤ ਮਾਨ ਨੂੰ ਕਾਲੀਆਂ ਝੰਡੀਆਂ ਤੇ ਅਸੀਂ ਰੋਸ ਪ੍ਰਦਰਸ਼ਨ ਕੀਤਾ।
ਬਿਲਕੁਲ, ਤੁਸੀਂ ਰੋਸ ਪ੍ਰਦਰਸ਼ਨ ਜਿਹੜਾ ਕਰਨ ਗਏ ਸੀਗੇ, ਤਕਰੀਬਨ ਕਿੰਨੇ ਵਜੇ ਦਾ ਉਹ ਸਮਾਂ ਸੀ?
12:30, 1 ਵਜੇ ਦਾ ਟਾਈਮ ਸੀਗਾ, ਜਿੱਥੇ ਸਾਨੂੰ ਪੁਲਿਸ ਨੇ ਸਾਡੇ ਸਾਥੀਆਂ ਨੂੰ ਗ੍ਰਿਫਤਾਰ ਕਰਕੇ ਅਲੱਗ-ਅਲੱਗ ਸਟੇਸ਼ਨਾਂ ਤੇ ਗ੍ਰਿਫਤਾਰ ਕਰਕੇ ਲੈ ਗਏ ਤੇ ਅਸੀਂ, ਪਰ ਇਹ ਸਾਨੂੰ ਦਬਾ ਨਹੀਂ ਸਕਦੇ। ਸਾਡੀ ਆਵਾਜ਼ ਇੱਦਾਂ ਹੀ ਬੁਲੰਦ ਰਹੂਗੀ, ਸਾਡੇ ਸਾਥੀਆਂ ਦੀ ਸਾਡੀ ਆਵਾਜ਼ ਬੁਲੰਦ ਰਹੂਗੀ। ਜਿੱਥੇ ਜਿੱਥੇ ਲੁਧਿਆਣੇ 'ਚ ਆਉਣ ਦੀ ਕੋਸ਼ਿਸ਼ ਕਰਨਗੇ, ਅਗਾਂਹ ਅਗਲੇ ਜਿਮਨੀ ਚੋਣਾਂ ਨੇ, ਸੀਐਮ ਆਉਣਗੇ ਤੇ ਅਸੀਂ ਕਾਲੀਆਂ ਝੰਡੀਆਂ ਨਾਲ ਗੋ ਬੈਕ ਦੇ ਨਾਅਰੇ ਲਾ ਕੇ ਭਜਾਵਾਂਗੇ।
ਪਰ ਕਾਰਨ ਕੀ ਹੈਗਾ ਕਾਲੀ ਝੰਡੀਆਂ ਦਿਖਾਣ ਦਾ? ਕਿਉਂਕਿ ਇੱਕ ਪਾਸੇ ਯੁੱਧ ਨਸ਼ਿਆਂ ਵਿਰੁੱਧ ਉਹਨਾਂ ਵੱਲੋਂ ਮੁਹਿੰਮ ਚਲਾਈ ਗਈ ਹੈ, ਤਾਂ ਯੁਵਾਵਾਂ ਨੂੰ ਨੌਕਰੀਆਂ ਵਾਲੀ ਵੀ ਗੱਲ ਕੀਤੀ ਜਾ ਰਹੀ ਹੈ।
ਦੇਖੋ, ਇੱਕ ਦੋ ਲੋਕਾਂ ਦੇ ਘਰ ਢਾਹ ਕੇ ਸੋਸ਼ਲ ਮੀਡੀਆ ਤੇ ਆਪਣੀਆਂ ਪੋਸਟਾਂ ਪਾ ਕੇ ਇਹ ਨਸ਼ੇ ਨੂੰ ਖਤਮ ਕਰਨ ਦੀ ਮੁਹਿੰਮ ਇਹਨਾਂ ਦੀ ਫੇਲ ਆ। ਅੱਜ ਲੋਕਾਂ ਦੇ ਮੁਹੱਲਿਆਂ 'ਚ ਜਾ ਕੇ ਦੇਖੋ, ਲੋਕਾਂ ਦੇ ਹੱਥਾਂ 'ਚ ਜਿਹੜੇ ਨਸ਼ਾ ਵੇਚਣ ਵਾਲੇ ਉਹਨਾਂ ਦੇ ਕਾਗਜ਼ਾਂ ਤੇ ਨਾਮ ਲਿਖੇ ਹੋਏ ਆ ਵੀ ਪੁਲਿਸ ਕੀ ਕਰ ਰਹੀ ਆ। ਇਹ ਬਸ ਇਹ ਦਿਖਾਵਾ ਚੱਲ ਰਿਹਾ ਵੀ ਇੱਕ ਦੋ ਘਰ ਢਾਹ ਤੇ ਵੀ ਪੰਜਾਬ ਸਰਕਾਰ ਆਪਣਾ ਕੰਮ ਕਰ ਰਹੀ ਆ। ਫੇਲ ਸਰਕਾਰ ਆ ਔਰ ਲੋਕਾਂ ਨੂੰ ਦਬਣ ਕੁਚਲਣ ਵਾਲੀ ਸਰਕਾਰ ਆ। ਇਸ ਕਰਕੇ ਅਸੀਂ ਰੋਸ ਪ੍ਰਦਰਸ਼ਨ ਕੀਤਾ।
ਤੇ ਬਿਲਕੁਲ, ਤੁਸੀਂ ਅੱਜ ਕਿਸ ਜਗ੍ਹਾ ਦੇ ਉੱਤੇ ਰੋਸ ਜਿਹੜਾ ਹੈ ਜਤਾਇਆ?
ਅੱਜ ਏਟੀਆਈ ਗਿੱਲ ਰੋਡ ਤੇ ਇਹਨਾਂ ਨੇ ਆਉਣਾ ਸੀਗਾ, ਉੱਥੇ ਸਾਡੀ ਟੀਮ ਵੱਲੋਂ ਅੱਜ ਪ੍ਰਦਰਸ਼ਨ ਕੀਤਾ ਗਿਆ ਔਰ ਆਉਣ ਵਾਲੇ ਟਾਈਮ 'ਚ ਤੁਸੀਂ ਦੇਖੋਗੇ, ਜੇ ਇਹ ਪੁਲਿਸ ਵੱਲੋਂ, ਜੇ ਸਰਕਾਰ ਵੱਲੋਂ ਜੇ ਧੱਕਾ ਆਇਆ, ਅਸੀਂ ਰੋਸ ਪ੍ਰਦਰਸ਼ਨ ਰੋਜ਼ ਕਰਾਂਗੇ ਇੱਦਾਂ।
ਬਿਲਕੁਲ, ਪ੍ਰਸ਼ਾਸਨ ਵੱਲੋਂ ਵੀ ਉਸ ਜਗ੍ਹਾ ਦੇ ਉੱਤੇ ਪ੍ਰਸ਼ਾਸਨ ਵੀ ਮੁਸਤੈਦ ਸੀਗਾ, ਪੁਲਿਸ ਵੀ ਲਗਾਤਾਰ ਉੱਥੇ ਖੜੀ ਸੀਗੀ, ਤੁਸੀਂ ਵੀ ਆਹਮੋ ਸਾਹਮਣੇ ਜਿਹੜਾ ਤੁਸੀਂ ਹੋਏ, ਤੇ ਉਸ ਤੋਂ ਬਾਅਦ ਹੋਇਆ ਕੀ?
ਸਰਕਾਰ ਸਾਡਾ ਮੂੰਹ ਬੰਦ ਨਹੀਂ ਕਰਾ ਸਕਦੀ, ਜਿੰਨਾ ਮਰਜ਼ੀ ਧੱਕਾ ਕਰ ਲੈਣ। ਇਹ ਵੱਡੀਆਂ ਵੱਡੀਆਂ ਗੱਲਾਂ ਕਰਨ ਵਾਲੀ ਸਰਕਾਰ, ਜਿਹੜੇ ਮਗਰਮੱਛ ਵੱਡੇ ਬੈਠੇ ਨੇ ਉਹਨਾਂ ਤੇ ਨੱਥ ਪਾਉਣ। ਬਾਬਾ ਸਾਹਿਬ ਦੀ, ਭਗਤ ਸਿੰਘ ਜੀ ਦੀ ਫੋਟੋ ਲਾਉਂਦੇ ਸਰਕਾਰੀ ਦਫ਼ਤਰਾਂ 'ਚ। ਅੱਜ ਅੰਮ੍ਰਿਤਸਰ ਫਿਲੌਰ 'ਚ ਜਿਹੜਾ ਅੱਜ ਇਹਨਾਂ ਨੇ ਬਾਬਾ ਸਾਹਿਬ ਦੀ ਫੋਟੋ ਤੇ ਜਿਨ੍ਹਾਂ ਨੇ ਕੀਤਾ, ਉਹਦੇ ਵਾਸਤੇ ਸਰਕਾਰ ਬਿਲਕੁਲ ਮੂੰਹ ਬੰਦ ਕਰਕੇ ਬੈਠੀ ਹੈ। ਸਮਝ ਤੋਂ ਬਾਹਰ ਆ ਵੀ ਸਰਕਾਰ ਚਾਹੁੰਦੀ ਕੀ ਆ। ਇਸ ਕਰਕੇ ਯੂਥ ਕਾਂਗਰਸ ਦੀ ਸਾਡੀ ਟੀਮ ਨੇ ਪ੍ਰਦਰਸ਼ਨ ਕੀਤਾ ਇਹਨਾਂ ਵਾਸਤੇ।
ਬਿਲਕੁਲ, ਸੋ ਹੋਰ ਵੀ ਪ੍ਰਧਾਨ ਸਾਡੇ ਨਾਲ ਮੌਜੂਦ ਨੇ, ਯੂਥ ਕਾਂਗਰਸ ਦੇ ਜਿਹੜੇ ਜ਼ਿਲ੍ਹਾ ਪ੍ਰਧਾਨ ਨੇ ਉਹ ਵੀ ਸਾਡੇ ਨਾਲ ਮੌਜੂਦ ਨੇ। ਸੋ ਜਾਣਕਾਰੀ ਲੈਣੇ। ਬਾਈ ਜੀ, ਨਾਮ ਕੀ ਹੈ ਪੂਰਾ ਆਪਣੇ ਡੈਗੀ?
ਮੈਂ ਯੋਗੇਸ਼ ਹਾਂਡਾ, ਭਾਰਤੀ ਯੂਥ ਕਾਂਗਰਸ ਦਾ ਸੰਯੁਕਤ ਸਕੱਤਰ। ਅੱਜ ਲੁਧਿਆਣਾ ਯੂਥ ਕਾਂਗਰਸ ਵੱਲੋਂ ਗਿੱਲ ਰੋਡ ਵਿਖੇ, ਜਿੱਥੇ ਭਗਵੰਤ ਸਿੰਘ ਮਾਨ ਜੀ ਨੇ, ਜਿਹੜੇ ਮੁੱਖ ਮੰਤਰੀ ਜੀ, ਅਰਵਿੰਦ ਕੇਜਰੀਵਾਲ ਜੀ ਨੇ ਆਉਣਾ ਸੀ, ਤੇ ਅੱਜ ਸਮੁੱਚੀ ਯੂਥ ਕਾਂਗਰਸ ਦੀ ਜਿਹੜੇ ਸਾਡੇ ਸਾਥੀਆਂ ਦੇ ਨਾਲ ਘੇਰਨ ਜਾ ਰਹੇ ਸੀ, ਤੋਂ ਰਸਤੇ ਦੇ ਵਿੱਚ ਪੁਲਿਸ ਨੇ ਗ੍ਰਿਫਤਾਰ ਕੀਤਾ ਤੇ ਪੁਲਿਸ ਸਟੇਸ਼ਨ ਦੇ ਵਿੱਚ ਲਿਜਾ ਕੇ, ਅਲੱਗ-ਅਲੱਗ ਪੁਲਿਸ ਸਟੇਸ਼ਨ ਦੇ ਵਿੱਚ ਜਾ ਕੇ ਗ੍ਰਿਫਤਾਰ ਕੀਤਾ।
ਬਿਲਕੁਲ, ਪਰ ਇਸ ਸਮੇਂ ਦੀ ਅਗਰ ਗੱਲ ਕਰੀਏ ਤਾਂ ਲਗਾਤਾਰ ਉਹਨਾਂ ਵੱਲੋਂ ਰੈਲੀ ਜਿਹੜੀ ਹੈ ਕੱਢੀ ਜਾ ਰਹੀ ਹੈ, ਮਾਨ ਸਾਹਿਬ ਵੱਲੋਂ ਤਾਂ ਅਰਵਿੰਦ ਕੇਜਰੀਵਾਲ ਜੀ ਵੱਲੋਂ ਲੋਕਾਂ ਨੂੰ ਉਪਰਾਲੇ ਵੀ ਜਿਹੜੇ ਵਧੀਆ ਵਧੀਆ ਦਿੱਤੇ ਜਾ ਰਹੇ ਨੇ, ਵੱਡੇ ਵੱਡੇ ਵਾਅਦੇ ਵੀ ਕੀਤੇ ਜਾ ਰਹੇ ਨੇ।
ਰੈਲੀ ਜਿਹੜੀ ਨਸ਼ੇ ਵਿਰੁੱਧ ਜਿਹੜਾ ਯੁੱਧ ਦੀ ਰੈਲੀ ਜਿਹੜੀ ਇਹਨਾਂ ਨੇ ਕੱਢੀ ਹੈ, ਉਹ ਰੈਲੀ ਕੱਢ ਰਹੇ ਹੈ, ਉਹ ਹਰੀ ਝੰਡੀ ਦੇ ਰਹੇ ਆ ਜਿਹੜੇ ਆਪ ਨਸ਼ਾ ਕਰਦੇ ਆ, ਜਿਨ੍ਹਾਂ ਦੇ ਉੱਤੇ ਦਿੱਲੀ ਦੇ ਵਿੱਚ ਆਰੋਪ ਹੈ ਨਸ਼ੇ ਦੇ, ਸ਼ਰਾਬ ਦੇ ਘੁਟਾਲੇ ਦੇ ਆਰੋਪ ਹੈ। ਤੇ ਮਾਨ ਸਾਹਿਬ, ਤੁਸੀਂ ਸਭ ਜੱਗ ਜ਼ਾਹਰ ਹੈ, ਇੱਕ ਤਾਂ ਮਾਂ ਦੀ ਸਹੁੰ ਖਾਂਦੇ ਹੈ ਕਿ ਮੈਂ ਅੱਗੋਂ ਦੀ ਸ਼ਰਾਬ ਨਹੀਂ ਪੀਊਂਗਾ, ਫਿਰ ਉਹ ਸ਼ਰਾਬ ਪੀ ਕੇ ਨਜ਼ਰ ਆਉਂਦੇ ਆ। ਸੋ ਇਹੋ ਜਿਹੇ ਬੰਦਿਆਂ ਦਾ ਕੋਈ ਕਿਰਦਾਰ ਨਹੀਂ। ਸੋ ਇਹ ਜਿਹੜੀ ਜਦੋਂ ਦੇ ਸੱਤਾ ਦੇ ਵਿੱਚ ਨਹੀਂ ਸੀ, ਉਦੋਂ ਵੱਡੇ ਵੱਡੇ ਵਾਅਦੇ ਕਰਦੇ ਸੀਗੇ ਕਿ ਆਪਾਂ ਇੱਕ ਨਵਾਂ ਪੰਜਾਬ ਸਿਰਜਾਂਗੇ, ਲੇਕਿਨ ਅੱਜ ਪੰਜਾਬ 3 ਸਾਲ ਸਰਕਾਰ ਬਣੀ ਨੂੰ ਹੋ ਗਏ, ਜਿਹੜੇ ਵਾਅਦੇ ਇਹਨਾਂ ਨੇ ਕੀਤੇ ਸੀ ਸਭ ਝੂਠੇ, ਝੂਠ ਦਾ ਪੁਲੰਦਾ ਨਜ਼ਰ ਆ ਰਹੇ ਆ। ਹਜ਼ਾਰ ਹਜ਼ਾਰ ਰੁਪਇਆ ਮਹਿਲਾਵਾਂ ਨੂੰ ਦੇਵਾਂਗੇ, ਝੂਠਾ ਵਾਅਦਾ। ਯੁਵਾਵਾਂ ਨੂੰ ਨੌਕਰੀ ਦੇਵਾਂਗੇ, ਝੂਠਾ ਵਾਅਦਾ। ਨਸ਼ਾ ਦੂਰ ਕਰਾਂਗੇ, ਝੂਠਾ ਵਾਅਦਾ। ਸੋ ਇਹੋ ਜਿਹੇ ਕਿੰਨੇ ਹੀ ਵਾਅਦੇ ਆ ਜਿਹੜੇ ਝੂਠ ਨਜ਼ਰ ਆ ਰਹੇ ਹੈ। ਸੋ ਇੱਕ ਜਿਹੜੀ ਇਹਨਾਂ ਨੇ ਨਵੀਂ ਬਦਲਾਖੋਰੀ ਦੀ ਰਾਜਨੀਤੀ ਸ਼ੁਰੂ ਕੀਤੀ ਹੋਈ ਹੈ, ਜਿਹੜਾ ਸਰਕਾਰ ਦੇ ਉਲਟ ਬੋਲਦਾ ਉਹਦੇ ਖਿਲਾਫ ਪਰਚਾ ਦੇ ਕੇ ਉਹਨੂੰ ਅੰਦਰ ਕਰ ਦਿਓ। ਸੋ ਇਹਦੇ ਤੇ ਇੱਕ ਸ਼ੇਅਰ ਜ਼ਰੂਰ ਸੁਣਾ ਕਹੂੰਗਾ, ਕਹਿੰਦਾ, "ये तीर सिपाही और घोड़े सब धाक धरे रह जाएंगे, आंधी शोलों की आएगी ਪੜਖੱਚੇ उड़ जाएंगे, फिर तू ना बख्शिया जाएगा, ਫਿਰ ਤੂੰ ਨਾ ਬਖਸ਼ਿਆ ਜਾਏਗਾ, ਨਾ ਹੋਗੀ ਕੋਈ ਫਰਿਆਦ ਤੇਰੀ। ਸੋ ਇਹ ਜਿਹੜੇ ਤੀਰ ਜਿਨ੍ਹਾਂ ਦੇ ਇਹਨਾਂ ਨੂੰ ਮਾਣ ਹੈ ਕਿ ਮੁੱਖ ਮੰਤਰੀ ਬਣ ਗਏ ਆ, ਪੂਰਾ ਤਾਮਝਾਮ ਸਾਡੇ ਨਾਲ ਹੈ, ਸੋ ਇਹ ਜ਼ਿਆਦਾ ਦੇਰ ਦਾ ਨਹੀਂ, 2 ਸਾਲ ਬਾਅਦ ਤੁਹਾਨੂੰ ਲੋਕਾਂ ਨੇ ਇੱਕ ਉਮੀਦ ਦੇ ਤਹਿਤ ਤੁਹਾਨੂੰ ਸਰਕਾਰ ਬਣਾ ਕੇ ਤੁਹਾਨੂੰ ਮੁੱਖ ਮੰਤਰੀ ਬਣਾਇਆ ਸੀ, ਉਹ ਤੁਹਾਨੂੰ ਲਾਹਣ ਦਾ ਵੀ ਦਮ ਰੱਖਦੇ ਆ। ਸੋ ਜਿਹੜਾ ਅਹੁਦਾ ਹੈ ਉਹ ਹਮੇਸ਼ਾ ਨਹੀਂ ਰਹਿੰਦਾ। ਸਰਕਾਰ ਜੇ ਅੱਜ ਤੁਹਾਡੀ ਹੈ, ਕੱਲ ਹੋਰ ਕਾਂਗਰਸ ਦੀ ਵੀ ਆਣੀ ਹੈ। ਸੋ ਉਨਾ ਕੁ ਤਸ਼ੱਦਦਬਾਜ਼ੀ ਕਰੋ ਜਿੰਨੀ ਤੁਸੀਂ ਸਹਿ ਸਕੋ।
3 ਸਾਲਾਂ ਦੇ ਵਿੱਚ ਕੀ ਕੁਝ ਦੇਖਿਆ? ਕਿਉਂਕਿ ਵਾਅਦੇ ਕੀਤੇ ਗਏ ਸੀਗੇ ਹੈਲਥ, ਐਜੂਕੇਸ਼ਨ, ਰੋਜ਼ਗਾਰ।
ਸਾਰੇ ਤੁਹਾਡੇ ਸਾਹਮਣੇ, ਤੁਸੀਂ ਮੀਡੀਆ ਚੌਥਾ ਸਤੰਭ ਹੋ, ਸੋ ਸਾਰੇ ਜਿਹੜੇ ਝੂਠੇ ਵਾਅਦੇ ਨਜ਼ਰ ਆ ਰਹੇ ਹੈ। ਸੋ ਜਿਹੜੇ ਨਸ਼ੇ ਦੀ ਗੱਲ ਕਰਦੇ ਆ, ਸੋ ਛੋਟੇ ਛੋਟੇ ਜਿਹੜੇ ਹੈਗੇ ਆ ਉਹ ਨਸ਼ੇ, ਉਹਨਾਂ ਦਾ ਘਰ-ਬਾਰ ਤੋੜ ਕੇ, ਵਿਚਾਰੇ ਗਰੀਬ ਲੋਕਾਂ ਦਾ ਘਰ ਤੋੜ ਕੇ, ਜਿਹੜੇ ਵੱਡੇ ਮਗਰਮੱਛ ਹੈ, ਇੱਕ ਦੱਸ ਦਿਓ ਕਿ ਕਿਹਦੇ ਉੱਤੇ ਕਾਰਵਾਈ ਕੀਤੀ ਗਈ।
ਤੇ ਕਾਲੀ ਝੰਡੀਆਂ ਦਿਖਾਉਣ ਦਾ ਮਕਸਦ ਕੀ ਸੀਗਾ ਤੁਹਾਡਾ? ਅੱਜ ਤਾਂ ਤੁਸੀਂ ਜਿਹੜਾ ਰੋਸ ਜਤਾਇਆ ਤੇ ਰੋਸ ਦੇ ਵਿੱਚ ਕੀ ਕੁਝ ਮਿਲਿਆ ਤੁਹਾਨੂੰ ਰੋਸ ਜਤਾਉਣ ਨਾਲ? ਕਿਤੇ ਨਾ ਕਿਤੇ ਇੱਕ ਪਾਸੇ ਪਬਲਿਕ ਵੀ ਕਾਫੀ ਪਰੇਸ਼ਾਨ ਹੋ ਰਹੀ ਸੀਗੀ, ਜਦੋਂ ਯੂਥ ਰੋਡ ਤੇ ਉਤਰਦਾ ਤੇ ਪਬਲਿਕ ਨੂੰ ਵੀ ਕਾਫੀ ਦਿੱਕਤਾਂ ਦਾ ਸਾਹਮਣਾ ਕਰਨਾ ਪੈਂਦਾ।
ਦੇਖੋ, ਜਿਹੜੀ ਸਰਕਾਰ ਹੁੰਦੀ ਹੈ ਉਹ ਸਭ ਦੀ ਸਰਕਾਰ ਹੁੰਦੀ ਹੈ, ਕਿਤੇ ਇੱਕ ਆਮ ਆਦਮੀ ਪਾਰਟੀ ਦੀ ਨਹੀਂ, ਉਹ ਹਰ ਹਰ ਜਿਹੜਾ ਪੰਜਾਬ ਦਾ ਵਸਨੀਕ ਹੈ ਉਹਦੀ ਸਰਕਾਰ ਹੈ। ਸੋ ਜੇ ਸਰਕਾਰ ਵੱਲੋਂ ਅਣਦੇਖੀ ਕੀਤੀ ਜਾਂਦੀ ਹੋਵੇ, ਯੂਥ ਕਾਂਗਰਸ ਦਾ ਕੰਮ ਹੈ ਕਿ ਮਤਲਬ ਲੋਕਾਂ ਦੇ ਹੱਕ ਦੀ ਆਵਾਜ਼ ਬਣ ਕੇ ਉਹਨਾਂ ਲੋਕਾਂ ਦੀ ਲਈ ਖੜਨਾ। ਸੋ 3 ਸਾਲ ਸਰਕਾਰ ਬਣੀ ਨੂੰ ਹੋ ਗਏ, ਮੈਂ ਪਹਿਲਾਂ ਵੀ ਦੱਸਿਆ ਕਿ ਜਿਹੜੇ ਵਾਅਦੇ ਕੀਤੇ ਸੀ ਸਰਕਾਰ ਬਣਨ ਤੋਂ ਪਹਿਲਾਂ, ਦੇਖਿਆ ਜਾਂਦਾ ਸੀਗਾ ਕਿ ਕਹਿੰਦੇ ਸੀਗੇ ਕਿ ਮੁੱਖ ਮੰਤਰੀ ਥੱਲੇ ਪੁਲਿਸ ਵਾਲੇ ਡਾਂਗਾ ਸੋਟੀਆਂ ਲੈ ਕੇ ਖੜੇ ਰਹਿ ਜਾਂਦੇ ਆ ਅਤੇ ਸੀਐਮ ਉਤੋਂ ਹੈਲੀਕਾਪਟਰ ਰਾਹੀਂ ਨਿਕਲ ਜਾਂਦਾ। ਐਦਾਂ ਦੀਆਂ ਗੱਲਾਂ ਭਗਵੰਤ ਮਾਨ ਸਾਹਿਬ ਕਰਦੇ ਸੀ। ਅੱਜ ਤੁਸੀਂ ਦੇਖਿਆ 2-200 3-300 ਕਾਰ ਦਾ ਕਾਫਲਾ ਜਿਹੜਾ ਭਗਵੰਤ ਮਾਨ ਸਾਹਿਬ ਜਾਂਦੇ ਆ ਤੇ ਨਾਲ ਹੁੰਦਾ ਉਹਨਾਂ ਦੇ ਮਦਰ ਲੰਘੇ ਤਾਂ 100-150 ਕਾਰ ਦਾ ਕਾਫਲਾ, ਵਾਈਫ ਲੰਘੇ ਤਾਂ 100-150 ਕਾਰ ਦਾ ਕਾਫਲਾ। ਸੋ ਇਹ ਭੁੱਲ ਚੁੱਕੇ ਆ, ਵੀਆਈਪੀ ਕਲਚਰ ਇਹਨਾਂ ਨੇ ਖਤਮ ਕਰਨਾ ਸੀ, ਵੀਆਈਪੀ ਕਲਚਰ ਹੋਰ ਵਧਾਤਾ।
ਤਕਰੀਬਨ ਕਿੰਨੇ ਕੇ ਨੌਜਵਾਨ ਯੂਥ ਨੂੰ ਅੱਜ ਪੁਲਿਸ ਨੇ ਫੜਿਆ ਸੀਗਾ ਤੇ ਉਸ ਤੋਂ ਬਾਅਦ ਹੁਣ ਯੂਥ ਜਿਹੜਾ ਉਹਨਾਂ ਨੇ ਫੜਿਆ ਹੋਇਆ, ਕਿਉਂਕਿ ਤੁਸੀਂ ਤਾਂ ਬਾਹਰ ਆ ਗਏ, ਹੋਇਆ ਕੀ?
ਸਾਡੇ 50 ਸਾਥੀ ਘੱਟੋ ਘੱਟ ਨੂੰ ਗ੍ਰਿਫਤਾਰ ਕੀਤਾ ਗਿਆ, ਜਿਹਦੇ ਵਿੱਚ ਕਿਸੇ ਨੂੰ ਦੁੱਗਰੀ ਥਾਣੇ ਦੇ ਵਿੱਚ ਲੈ ਕੇ ਜਾਇਆ ਗਿਆ, ਕਿਸੇ ਨੂੰ ਆਤਮ ਪਾਰਕ ਚੌਂਕੀ ਦੇ ਵਿੱਚ ਲਿਜਾਇਆ ਗਿਆ, ਸਾਨੂੰ ਸ਼ਿਮਲਾਪੁਰੀ ਚੌਂਕੀ ਦੇ ਥਾਣੇ ਦੇ ਵਿੱਚ ਲੈ ਕੇ ਜਾਇਆ ਗਿਆ। ਸੋ ਇਹ ਤਸ਼ੱਦਦ ਤੋਂ, ਇਹ ਇਹਨਾਂ ਦੀ ਸਰਕਾਰ ਦੀ ਕਿਸੇ ਵੀ ਗੱਲ ਤੋਂ ਡਰਨ ਵਾਲੇ ਨਹੀਂ। ਦੇਖੋ, ਹੁਣ ਉਪ ਚੁਣਾਵ ਹੈ ਆਉਣ ਜਾ ਰਿਹਾ, ਸੋ ਪੂਰੀ ਪੰਜਾਬ ਦੀ ਸਰਕਾਰ, ਸਾਰੇ ਐਮਐਲਏ, ਸਾਰੇ ਮੰਤਰੀ, ਮੁੱਖ ਮੰਤਰੀ ਸਾਹਿਬ ਆਪ ਐਨ ਪੰਜਾਬ ਦੇ ਵਿੱਚ ਰੋਜ਼ ਆ ਰਹੇ ਹੈ। ਉੱਥੇ ਪਹਿਰੇ ਲੋਕਾਂ ਨੂੰ ਧਮਕਾਇਆ ਜਾ ਰਿਹਾ ਹੈ, ਲੋਕਾਂ ਨੂੰ ਪਰਚਿਆਂ ਦੀ ਧਮਕੀ ਦਿੱਤੀ ਜਾ ਰਹੀ ਹੈ। ਪੰਜਾਬ ਸਰਕਾਰ ਦੇ ਨਾਲ ਨਾਲ ਦਿੱਲੀ ਦੀ ਜਿਹੜੀ ਇਹਨਾਂ ਦੀ ਅਰਵਿੰਦ ਕੇਜਰੀਵਾਲ ਜੀ ਆ, ਹੋਰ ਜਿਹੜੇ ਇਹਨਾਂ ਦੇ ਉੱਥੇ ਐਮਐਲਏ, ਸਾਬਕਾ ਐਮਐਲਏ ਇੱਥੇ ਆ ਕੇ ਬੈਠੇ ਆ। ਸੋ ਇਹ ਜਿਹੜੀਆਂ ਤਸ਼ੱਦਦਬਾਜ਼ੀਆਂ, ਇਹ ਜਿਹੜੇ ਇਹਨਾਂ ਵੱਲੋਂ ਲੋਕਾਂ ਨੂੰ ਡਰਾਇਆ ਜਾ ਰਿਹਾ, ਸਾਡੇ ਵਰਕਰਾਂ ਨੂੰ ਡਰਾਇਆ ਜਾ ਰਿਹਾ। ਸੋ ਕਾਂਗਰਸੀ ਜਿਹੜੇ ਹੈਗੇ ਆ, ਉਹ 135 40 ਸਾਲ ਪੁਰਾਣੀ ਪਾਰਟੀ ਹੈ। ਇਹਨਾਂ ਨੇ, ਕਾਂਗਰਸੀਆਂ ਨੇ ਆਜ਼ਾਦੀ ਦੀ ਲੜਾਈ ਦੇ ਵਿੱਚ ਵੀ ਆਪਣਾ ਯੋਗਦਾਨ ਪਾਇਆ ਤੇ ਭਾਰਤ ਦੇਸ਼ ਦੀ ਏਕਤਾ ਅਖੰਡਤਾ ਨੂੰ ਬਚਾਉਣ ਦੇ ਲਈ ਵੀ ਆਪਣਾ ਯੋਗਦਾਨ ਪਾਉਂਦੇ ਰਹੇ ਹੈ। ਸੋ ਉਹਨਾਂ ਉਸ ਗਾਂਧੀ ਦੇ ਅਸੀਂ ਨਾਲ ਦੇ ਲੋਕ ਹਾਂ। ਸੋ ਅੱਜ ਜੇ ਤੁਸੀਂ ਇੱਦਾਂ ਦੀ ਤਸ਼ੱਦਦਬਾਜ਼ੀ ਕਰੋਗੇ ਤੇ ਸਾਨੂੰ ਲੜਨਾ ਵੀ ਆਉਂਦਾ।
ਬਿਲਕੁਲ, ਸੋ ਦੱਸ ਦਈਏ ਕਿ ਕਾਂਗਰਸ ਦੇ ਜਿਹੜੇ ਯੂਥ ਸੀਨੀਅਰ ਲੀਡਰ ਸਾਡੇ ਨਾਲ ਮੌਜੂਦ ਸੀਗੇ, ਉਹਨਾਂ ਵੱਲੋਂ ਗੱਲ ਆਖੀ ਗਈ ਹੈ ਕਿ ਭਗਵੰਤ ਸਿੰਘ ਮਾਨ ਲਗਾਤਾਰ ਉਹਨਾਂ ਵੱਲੋਂ ਰੈਲੀ ਕੱਢੀ ਜਾ ਰਹੀ ਹੈ, ਪਰ ਇਸ ਟਾਈਮ ਦੀ ਗੱਲ ਕਰੀਏ ਤਾਂ ਸਵੇਰੇ ਜਿਹੜਾ 10 ਕੁ ਵਜੇ ਦਾ ਜਿਹੜਾ ਸਮਾਂ ਸੀਗਾ, 12 ਵਜੇ ਇਹਨਾਂ ਵੱਲੋਂ ਪ੍ਰੋਟੈਸਟ ਕੀਤਾ ਜਾਂਦਾ, ਤਾਂ ਪੁਲਿਸ ਬਖੂਬੀ ਮੌਜੂਦ ਹੁੰਦੀ ਹੈ, ਮੁਸਤੈਦ ਹੁੰਦੀ ਹੈ, ਕਿਉਂਕਿ ਸਿਕਿਉਰਿਟੀ ਜਿਹੜੀ ਹੈ ਜ਼ਰੂਰੀ ਹੈ। ਤਾਂ ਪੁਲਿਸ ਵੱਲੋਂ ਇਹਨਾਂ ਨੂੰ ਨਜ਼ਰਬੰਦ ਕੀਤਾ ਗਿਆ, ਇਹਨਾਂ ਨੂੰ ਫੜਿਆ ਗਿਆ, ਤਾਂ ਉਸ ਤੋਂ ਬਾਅਦ ਗ੍ਰਿਫਤਾਰ ਕੀਤਾ ਗਿਆ। ਉਸ ਤੋਂ ਬਾਅਦ ਹੁਣ ਫਿਰ ਤੋਂ ਜਿਹੜਾ ਜਦੋਂ ਮਾਨ ਸਾਹਿਬ ਇੱਥੋਂ ਨਿਕਲ ਗਏ ਤਾਂ ਉਸ ਤੋਂ ਬਾਅਦ ਇਹਨਾਂ ਨੂੰ ਛੱਡਿਆ ਗਿਆ, ਪਰ ਇਹਨਾਂ ਵੱਲੋਂ ਵਿਰੋਧ ਜਿਹੜਾ ਲਗਾਤਾਰ ਜਾਰੀ, ਇਹਨਾਂ ਵੱਲੋਂ ਆਪਣੀਆਂ ਮੰਗਾਂ ਜਿਹੜੀਆਂ ਤੁਹਾਡੇ ਅੱਗੇ ਰੱਖੀਆਂ ਜਾ ਰਹੀਆਂ, ਸਰਕਾਰਾਂ ਅੱਗੇ ਰੱਖੀਆਂ ਜਾ ਰਹੀਆਂ, ਪਰ ਦੇਖਦੇ ਕਿ ਕਦੋਂ ਤੱਕ ਯੂਥ ਜਾਂ ਨੌਜਵਾਨਾਂ ਦੀ ਜਿਹੜੀਆਂ ਮੰਗਾਂ ਉਹ ਪੂਰੀਆਂ ਹੁੰਦੀਆਂ ਨੇ। ਦੇਖਦੇ ਰਹੋ Ludhiana Live, ਮੈਂ ਨਿਤਿਨ, ਕੈਮਰਾਮੈਨ ਹਨੀ ਦੇ ਨਾਲ। ਧੰਨਵਾਦ।